ਜ਼ਿਲ੍ਹਾ ਪਠਾਨਕੋਟ ਦੇ ਹਲਕਾ ਸੁਜਾਨਪੁਰ ਦੇ ਪਿੰਡ ਮੱਟੀ ਵਿਖੇ ਕੱਲ ਸ਼ਾਮ ਤਿੰਨ ਸਾਸਪੇ ਕਟੇੜ ਦੇਖਣ ਦੇ ਚਲਦੇ ਜਿੱਥੇ ਮਾਹੌਲ ਤਣਾਅਪੂਰਨ ਹੋ ਗਿਆ ਉੱਥੇ ਹੀ ਦੱਸ ਦੇਣਾ ਚਾਹਨ ਹੁੰਦੇ ਹਾਂ ਕਿ ਦੇਰ ਸ਼ਾਮ ਪਿੰਡ ਦੇ ਨਜ਼ਦੀਕ ਰਾਵੀ ਦਰਿਆ ਵਿੱਚ ਪਿੰਡ ਦੇ ਲੋਕ ਨਹਾ ਰਹੇ ਸੀ ਉਹਨਾਂ ਵੱਲੋਂ ਦੇਖਿਆ ਗਿਆ ਕਿ ਤਿੰਨ ਸਾਸਪੇ ਕਟੇੜ ਜੋ ਕਿ ਦਰਿਆ ਪਾਰ ਕਰ ਰਹੇ ਹਨ ਤੇ ਉਹਨਾਂ ਕੋਲ ਇੱਕ ਲੰਮਾ ਬੈਗ ਸੀ ਤੇ ਜਦ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਕਿੱਥੇ ਜਾਣਾ ਤੇ ਉਹਨਾਂ ਕਿਹਾ ਕਿ ਅਸੀਂ ਪਿੰਡ ਵਿੱਚ ਜਾਣਾ ਹੈ ਤੇ ਨੌਜਵਾਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਪਿੰਡ ਦੇ ਹਾਂ ਤੇ ਕਿਸ ਦੇ ਘਰ ਜਾਣਾ ਹੈ ਤਾਂ ਸਾਸਪੇ ਕਟੇੜ ਨੇ ਕਿਹਾ ਕਿ ਸਾਡੀ ਗੱਡੀ ਬਾਹਰ ਖ ਸਰਪੰਚ ਦੇ ਪਤੀ ਨੂੰ ਜਿੱਥੇ ਸੂਚਿਤ ਕੀਤਾ ਉੱਥੇ ਹੀ ਪੁਲਿਸ ਨੂੰ ਵੀ ਸੂਚਿਤ ਕੀਤਾ ਜਿਸ ਦੇ ਚੱਲਦੇ ਪੁਲਿਸ ਵੱਲੋਂ ਦੇਰ ਰਾਤ ਤੱਕ ਸਰਚ ਆਪਰੇਸ਼ਨ ਚਲਾਇਆ ਗਿਆ ਤੇ ਰਾਤ ਨਾਕਾਬੰਦੀ ਵੀ ਕੀਤੀ ਗਈ ਤੇ ਪੁਲਿਸ ਵੱਲੋਂ ਲੋਕਾਂ ਨੂੰ ਅਪੀਲ ਵੀ ਕੀਤੀ ਕਿ ਕੀ ਅਗਰ ਕੋਈ ਸ਼ੱਕੀ ਨਜ਼ਰ ਆਉਂਦਾ ਹੈ ਤਾਂ ਪੁਲਿਸ ਨੂੰ ਸੂਚਿਤ ਕੀਤਾ ਜਾਵੇ ਤਾਂ ਕਿ ਕਿਸੇ ਤਰ੍ਹਾਂ ਦੀ ਅਣਹੋਣੀ ਨੰਨਾ ਹੋ ਸਕੇ ਅਣਕੀਨ ਆ ਗਿਆ ਸਰਗਮਾਰ ਜੀ ਪਿੰਡ ਕਰੋ ਜੀ ਪਿੰਡ ਮੱਟੀ ਕੀ ਗੱਲਬਾਤ ਹੋਈ ਜਿਹੜੇ ਸਸਪੈਕਟਡ ਦੇਖ ਕੇ ਪਿੰਡ ਗੱਲ ਜੀ ਇਦਾਂ ਕਿ ਆਪਾਂ ਰਵੀਦ ਰਹਿ ਜਾਏ ਗਦੇ ਨਾ ਹਣਾ ਉੱਥੇ ਸਾਡੇ ਚਾਚੇ ਦੇ ਕੁੜੀ ਰਹਿੰਦੇ ਆ ਤੇ ਉਹਨਾਂ ਨੇ ਸਾਨੂੰ ਇਸ਼ਾਰਾ ਮਾਰਿਆ ਕਿ ਉਧ ਉਹ ਛੋਣਾਂ ਨੇ ਕਿ ਕੋਣਾ ਕਿੱਧਰੋਂ ਆਇਓ ਤਾਂ ਆਪਾਂ ਜਿੱਦਾਂ ਉਹਨਾਂ ਕੋਲ ਗਏ ਤਾਂ ਉਹਨਾਂ ਨੂੰ ਪੁੱਛਿਆ ਕਿ ਹਾਂਜੀ ਭਾਈ ਕਿੱਥੋਂ ਆਇਓ ਤੇ ਕਹਿੰਦੇ ਬਲੋਧਿਆਣੇ ਤੋਂ ਆਇਓ ਮੈਂ ਲੁਧਿਆਣੇ ਦੇ ਕਿੱਥੋਂ ਭਾਈ ਕਹਿੰਦੇ ਨਹੀਂ ਆਪਾਂ ਕੁਠੂਏ ਤੋਂ ਆਏ ਹਾਂ ਮੈਂ ਕੁਠੂਏ ਦੱਸੋ ਜੀ ਆਏ ਕਿੱਥੋਂ ਕਹਿੰਦੇ ਨਹੀਂ ਸਾਨੂੰ ਅੱਗੇ ਤੇ ਕੋਈ ਛੱਡ ਆਓ ਤੇ ਸਾਮਾਨ ਸਾਡੇ ਕੋ ਭਰੀ ਹੈ ਤੇ ਜਿਹੜੇ ਦੋ ਮੁੰਡੇ ਸੀ ਮਾਂ ਮਾਂਡੇ ਮੰਡੇ ਉਹਨਾਂ ਨੇ ਜੀ ਹੁੰਦੇ ਪਾਇਦੀ ਟੀ-ਸ਼ਰਟ ਪਾਇਦੀ ਇੱਕ 6 ਫੁੱਟ ਆਈ ਬੰਦਾ ਉੱਚਾ ਸੀ ਸਰੀਰੋ ਵੀ ਠੀਕ ਹੀ ਸੀ ਤਾਂ ਉਹਦੀ ਦਾੜ੍ਹੀ ਹਲਕੇ ਰਗੀ ਦੋਨੇ ਚਟਾ ਕੁਰਤਾ ਵਾਂਗ ਪਾਇਦਾ ਸੀ ਉਹ ਕੁਝ ਨਹੀਂ ਬੋਲਿਆ ਉਹਨੇ ਕੁਛ ਨੇ ਬੋਲੇ ਜਿਹੜੇ ਦੋ ਹੀ ਉਹ ਕਹਿੰਦੇ ਕਿ ਸਾਡੇ ਉਸਤਾਦ ਨੂੰ ਅੱਗੇ ਲੈ ਕੇ ਛੱਡ ਆਓ ਤੇ ਇਹਨੂੰ ਮੈਂ ਕਿਹਾ ਕਿ ਚੱਲ ਇਹਨੂੰ ਛੱਡਣਿਆ ਉਹਨੇ ਬੈਗ ਹੀ ਚੱਕਿਆ ਦਾ ਬਲੈਕ ਲਾਦਾ ਆਰਮੀ ਕਲਰ ਦਾ ਤੇ ਉਹ ਚੱਕਣ ਲੱਗੇ ਤੇ ਉਹਨਾਂ ਵਿੱਚੋਂ ਟੰਨ ਦੀ ਆਵਾਜ਼ ਆਈ ਕਰਨ ਕੇ ਕਰਦਾ ਇਹ ਬੈਗ ਮੈਂ ਤਾਂ ਆਪਾਂ ਡਰ ਗਏ ਮੈਨੂੰ ਪਤਾ ਨਹੀਂ ਕੌਣ ਹੋਣੇ ਹਨ ਏਦਾਂ ਮੈਂ ਮੈਨੂੰ ਕਿਹਾ ਮੈਂ ਇਸ਼ਾਰਾ ਮਰ ਮੈਂ ਚੱਲ ਚੱਲੀਏ ਮਾਰਨਾ ਮਾਰਨੇ ਇਹਨੇ ਕਿਹਾ ਕਿ ਚੱਲ ਚਲੀਏ ਆਪਾਂ ਨਾ ਕਰੋ ਪੁੱਛ ਗਏ ਨੇ ਆਪਾਂ ਘਰੇ ਚੱਲ ਗਏ ਤੇ ਫਿਰ ਮੈਨੂੰ ਕਿਹਾ ਮੈਂ ਯਾਰ ਪਿੱਛਾ ਕਰਨਿਆ ਦਾ ਕੀ ਪਤਾ ਕੌਣ ਹੈ ਕੌਣ ਨਹੀਂ ਤਾਂ ਆਪਾਂ ਜਿੱਦਾਂ ਦੇ ਮਗਰ ਗਏ ਤੇ ਨਾਲ ਹੀ ਤੇ ਉਹਦਣਾ ਜੋ ਜਾੜ ਬੂਟ ਬੜੇ ਜੰਗਲ ਚੋਂ ਬੜਾ ਸਾਡੇ ਤੇ ਉਹਨ ਮਗਰ ਗਏ ਆਪਾਂ ਦੇ ਉਹ ਨਾਲ ਹੀ ਨਾ ਬਹੁਤ ਜੰਗਲ ਚ ਵੜ ਗਏ ਤਾਂ ਆਪਾਂ ਕਿਤੇ ਬੂਟੇ ਚੜ੍ਹ ਕੇ ਦੇਖਣ ਲੱਗੇ ਕਿ ਕਿੱਧਰ ਨੂੰ ਉੱਪਰ ਜਾਂਦੇ ਕਿੱਧਰ ਜਾਂਦੇ ਪਰ ਉਹ ਲੱਭੇ ਨਹੀਂ ਦੁਬਾਰੇ ਫਿਰ ਆ ਗਏ ਆਪਾਂ ਸਰਪੰਚਾ ਨੇ ਦੱਸਿਆ ਨਾਲ ਇੱਥੇ ਜਿਹੜੇ ਪੈਸਕੋਲੇ ਆ ਰਹੇ ਪੁੱਲਤੇ ਉਹਨਾਂ ਨੂੰ ਦੱਸਿਆ ਫਿਰ ਉਹਨੇ ਅੱਗੇ ਅਫਸਰਾਂ ਨੂੰ ਕੀਤਾ ਫੋਨ ਫਿਰ ਉਹ ਆ ਗਏ ਫਿਰ ਰਾਤ ਨੂੰ ਇਹਨਾਂ ਨੇ ਸਾਰਾ ਸਰਚ ਕੀਤਾ ਇੱਥੇ ਤੇ ਫਿਰ ਉਹਨਾਂ ਪੂਰਾ ਏਰੀਆ ਕੀਤਾ ਉਹਨਾਂ ਨਾਲ ਚਲਾਏ ਕੱਢੀ ਸਰਚਿੰਗ ਸਾਡੇ ਪਿੰਡ ਦੇ ਤਾਂ ਇਹ ਤਾਂ ਇਹ ਜਾਣਦੇ ਆ ਕਿ ਸਾਡੇ ਸਾਡੇ ਪਿੰਡ ਦਾ ਕਿ ਜੋ ਵੀ ਜਦੋਂ ਬੱਚੇ-ਕੁੱਤੇ ਬਾਹ ਇਹ ਸਾਰੇ ਠੀਕ ਠਾਕ ਰਿਆਂ ਕਿਤੇ ਏਦਾਂ ਹੀ ਕੋਈ ਗੱਲਬਾਤ ਹੋਵੇ ਤਾਂ ਤੁਹਾਨੂੰ ਸਾਨੂੰ ਫੋਨ ਕਰਨਾ ਸਰਪੰਚਾ ਨੂੰ ਦੱਸਣਾ ਬਸ ਆਹੀ ਜਾਣੇ ਜੀ ਆਹੀ ਪਿੰਡ ਤੁਸੀਂ ਕਰਦੇ ਪੀਓ ਹਾਂ ਜੀ ਹਾਂ ਜੀ ਚੱਲੇਗਾ ਦੀ ਸੈਟਿੰਗ ਹਾਂ ਜੀ ਕੀ ਨਾਜੀ ਤੁਹਾਡਾ ਮੇਰਾ ਨਾਮ ਰਜਿੰਦਰ ਜੀ ਪਿੰਡ ਕਿਰਾ ਮੱਟੀਕੋੜ ਕੀ ਗੱਲਬਾਤ ਹੋਈ ਹੈ ਗੱਲਬਾਤ ਆਪਾਂ ਦਰਿਆ ਨਾਲ ਗਏ ਸੀ ਸਰ ਤੇ ਉੱਥੇ ਸਾਡਾ ਘਰ ਹੈ ਮੈਂ ਉਹਨਾਂ ਤੋਂ ਗਿਆ ਤੇ ਜੰਮੂ ਕਸ਼ਮੀਰ ਵਾਲੋ ਤਿੰਨ ਬੰਦੇ ਇੱਧਰ ਆਏ ਕਰਦੇ ਸੀ ਪੰਜਾਬ ਵਾਲੋਂ ਤੇ ਮੈਂ ਉਹਨਾਂ ਨੂੰ ਪੁੱਛਿਆ ਕੀ ਤੁਸੀਂ ਕਿੱਥੋਂ ਆਇਆ ਕਹਿੰਦੇ ਜੰਮੂ ਕਸ਼ ਤੋਂ ਆਇਆ ਲੁਧਿਆਣਾ ਤੋਂ ਆਏ ਹਾਂ ਕਹ ਲੁਧਿਆਣਾ ਕਿੱਥੇ ਫਿਰ ਕਹਿੰਦੇ ਕਹਿੰਦੇ ਮੈਂ ਕਿਹਾ ਕਟੂਆ ਦੱਸੋ ਸਾਡੀ ਰਿਸ਼ਤੇਦਾਰੀ ਵੀ ਆ ਮੈਂ ਕਿਹਾ ਉੱਥੇ ਫਿਰ ਕਹਿੰਦੇ ਮੱਟੀ ਤੋਂ ਮੈਂ ਕਿਹਾ ਮੱਟੀ ਮੇਰਾ ਪਿੰਡ ਆ ਜਾਣਾ ਕਿੱਥੇ ਨਹੀਂ ਦੱਸੋ ਮੈਨੂੰ ਫਿਰ ਕਹਿੰਦੇ ਸਾਡੀ ਗੱਡੀ ਥੱਲੇ ਲੱਗ ਗਿਆ ਸਾਨੂੰ ਛੱਡ ਗਿਆ ਮੈਂ ਕਿਹਾ ਬੈਠੋ ਮੈਂ ਇਹਨਾਂ ਨੂੰ ਬਿਠਾਣ ਲੱਗਾ ਕਿ ਉਹਨਾਂ ਦਾ ਬੈਗ ਬੜਾ ਭਰਾ ਹੀ ਆਰਮੀ ਵਾਲਾ ਬੈਗ ਸੀ ਬੜਾ ਵੱਡਾ ਇੱਡਾ ਕਿੰਨਾ ਲੰਬਾ ਬੈਗ ਸੀ ਤੇ ਉਹ ਕਹਿੰਦੇ ਮੈਨੂੰ ਛੱਡ ਗਿਆ ਮੈਂ ਬਿਠਾਣ ਲੱਗਾ ਬੈਗ ਬੜਾ ਭਰਾ ਹੀ ਫਿਰ ਮੈਂ ਕਿਹਾ ਨਹੀਂ ਮੈਂ ਘਰੋਂ ਪੁੱਛ ਗਿਆ ਨਾ ਇਹ ਵਿੱਚ ਬੈਗ ਦੇ ਕੀ ਲੱਗਦਾ ਕੀ ਹੋਣਾ ਬੈਗ ਮਤਲਬ ਕਿ ਲੋਹਾ ਟੰਗ ਟੰਗ ਕੰਦੀ ਆਵਾਜ਼ ਆਈ ਹਾਂ ਅੰਜੀ ਤੇ ਫਿਰ ਮੈਂ ਘਰ ਆ ਗਿਆ ਫਿਰ ਮੇਰੀ ਭੈਣ ਤੇ ਮੈਂ ਮੈਂ ਤੇ ਗਿਆ ਤੇ ਪਿੱਛੇ ਉਹਨਾਂ ਦੇ ਫਿਰ ਮੈਂ ਥੋੜੀ ਦੇਰ ਅੱਗੇ ਅੱਗੇ ਤੱਕ ਗਿਆ ਨਾ ਫਿਰ ਉਹ ਗਾਇਬ ਹੋ ਗਏ ਤੇ ਫਿਰ ਮੈਨੂੰ ਲੱਭ ਨਹੀਂ ਫਿਰ ਮੈਂ ਕੱਲਾ ਗਿਆ ਨਹੀਂ ਉਹਨਾਂ ਦੇ ਮਗਰ ਤੇ ਚਲੋ ਸੋਚੇ ਕਿਤਾ ਤੁਸੀਂ ਹਾਂਜੀ ਹਾਂਜੀ ਸਰਪੰਚ ਨੂੰ ਕੀਤਾ ਫਿਰ ਇਹਨਾਂ ਪੈਸਕੋ ਵਾਲਿਆਂ ਨੇ ਕੀਤਾ ਪੁਲਿਸ ਨੂੰ ਵੀ ਸੋਚੇ ਕਿਤਾ ਹਾਂਜੀ ਹਾਂਜੀ ਪੁਲਿਸ ਨੂੰ ਪੁਲਿਸ ਆਈ ਸੀਗੀ ਰਾਤ ਹਾਂਜੀ ਆਈ ਸੀਗੀ ਤੁਸੀਂ ਸੱਚ ਵੀ ਗੱਲ ਵੀ ਕੀਤਾ ਉਹਨਾਂ ਨੂੰ ਹਾਂਜੀ ਹਾਂਜੀ ਬੜੀ ਫੱਟ ਲੱਗ ਗਈ ਸਰ ਕੀ ਨਾਮ ਆ ਜੀ ਆਪਣਾ ਸੁਰਿੰਦਰ ਕੁਮਾਰਾ ਜੀ ਮੇਰਾ ਨਾਮ ਪਿੰਡ ਮੱਟੀ ਤੋਂ ਮੇਰੀ ਘਰ ਵਾਲੀ ਸਰਪੰਚ ਹੈ ਪੂਨਮ ਸਰ ਕੀ ਮਾਮਲਾ ਜਿਸਾਂ ਕਹਿੰਦੇ ਕਿ ਸਿੱਧਕ ਦੀ ਰੱਖ ਗਈ ਨੇ ਸਰ ਕੱਲ ਸ਼ਾਮ ਨੂੰ 5:00 ਵਜੇ ਮੈਨੂੰ ਜਾਣਕਾਰੀ ਮਿਲੀ ਹੈ ਕਿ ਸਾਡੇ ਪਿੰਡੇ ਦੇ ਦੋ ਮੁੰਡੇ ਦਰਿਆ ਵਾਲੀ ਸਾਈਡ ਨਹਾਣ ਲਈ ਗਏ ਸੀਗੇ ਦੁਪਹਿਰੇ ਤੇ ਉਹਨਾਂ ਨੂੰ ਦਰਿਆ ਤੋਂ ਪਾਰੋਂ ਤਿੰਨ ਬੰਦੇ ਕ੍ਰੋਸ ਕੀਤਾ ਪਾਣੀ ਬੰਦ ਸੀਗਾ ਦਰਿਆ ਦਾ ਜਦੋਂ ਪਾਰ ਆਏ ਆ ਤੇ ਇੱਕ ਮੁੰਡੇ ਨੇ ਪੁੱਛਿਆ ਉਹਨਾਂ ਨੂੰ ਜਾ ਕੇ ਕਹਿੰਦਾ ਭਾਜੀ ਤੁਸੀਂ ਕਿੱਥੋਂ ਆਏ ਉਹ ਕਹਿੰਦਾ ਇੱਕ ਡੂਗੇ ਤੋਂ ਆਏ ਆ ਦੋ ਬੰਦੇ ਹੀ ਡੋਗਰੀ ਬੋਲਦੇ ਸੀਗੇ ਇੱਕ ਸੀਗਾ ਉਹਨੇ ਤੰਬਾ ਪਾਇਆ ਸੀਗਾ ਆਪਣਾ ਪਹਿਰਾਵਾਜ ਦਾ ਸੀਗਾ ਜਿੱਦਾਂ ਕਸ਼ਮੀਰੀ ਹੁੰਦਾ ਕੋਈ ਤੇ ਉਹਨੇ ਬੈਗ ਲਈ ਹੁਣ ਉਹਨਾਂ ਕੋਲ ਫੌਜੀਆ ਵਾਲਾ ਵੱਡਾ ਲੰਮਾ ਬੈਗ ਸੀਗਾ ਤੇ ਉਹਨਾਂ ਨੇ ਪੁੱਛਿਆ ਅਸੀਂ ਕਟੂਹੇ ਤੋਂ ਆਏ ਆ ਤਾਂ ਅਸੀਂ ਇੱਧਰ ਜਾਣਾ ਮੱਟੀਕੋਟ ਤੇ ਉਹਨੇ ਕਿਹਾ ਮੱਟੀਕੋਟ ਦਾ ਮੈਂ ਦੱਸੋ ਕਿੱ데 ਘਰ ਜਾਣਾ ਉਹ ਕਹਿੰਦੇ ਨਹੀਂ ਅਸੀਂ ਸਾਡੀ ਗੱਡੀ ਖੜੀ ਆ ਅੱਗੇ ਬੰਨਾ ਮਾਰਤਾ ਉਹਨਾਂ ਗੱਡੀ ਖੜੀ ਹੈ ਤਾਂ ਅਸੀਂ ਗੱਡੀ 'ਚ ਜਾਣਾ ਹੈ ਅੱਗੇ ਜਲੰਧਰ ਵਾਲੀ ਸਾਈਡ ਜਾਣਾ ਹੈ ਤੇ ਉਸ ਤੋਂ ਬਾਅਦ ਉਹ ਕਹਿੰਦੇ ਸਾਨੂੰ ਰਸਤਾ ਦੱਸ ਦਿਓ ਅੱਗੇ ਕਿੱਥੋਂ ਜਾਣਾ ਤੇ ਜਿਲੇ ਉਹਨਾਂ ਬੈਗ ਚੱਕਿਆ ਬੈਗ 'ਚੋਂ ਆਵਾਜ਼ ਆਈ ਲੋਹੇ ਦੀ ਠਣਕਣ ਵਾਲੀ ਤਾਂ ਮੁੰਡਾ ਡਰ ਗਿਆ ਕੋਈ ਇਦਾਂ ਦੀ ਸ਼ੱਕੀ ਅੱਜਕੱਲ੍ਹ ਹਾਲਾਤ ਠੀਕ ਨਹੀਂ ਹੈਗੇ ਜੰ ਉਹ ਕਹਿੰਦਾ ਮੈਂ ਮੋਟਰਸਾਈਕਲ ਲੈ ਗਿਆ ਮੇਰਾ ਮੋਟਰਸਾਈਕਲ ਪਿੱਛੇ ਮੈਂ ਲੈ ਕੇ ਜਾਣਾ ਤੁਹਾਨੂੰ ਤੀ ਚਲੋ ਅੱਗੇ ਜਿਵੇਂ ਅੱਗੇ ਗਿਆ ਮੁੰਡਾ ਡਰ ਗਿਆ ਮਗਰ ਨਹੀਂ ਗਿਆ ਉਹ ਮੋਟਰਸਾਈਕਲ ਲੈ ਕੇ ਦੂਜੀ ਸਾਈਡ ਚੋਂ ਨੇ ਜੰਗਲ ਚ ਮੋਟਰਸਾਈਕਲ ਕੱਢ ਕੇ ਇੱਥੇ ਆ ਗਿਆ ਇਹ ਪਿੰਡ ਚ ਆ ਗਿਆ ਪਿੰਡ ਚ ਰੋਡ ਚ ਆ ਕੇ ਉਹਨਾਂ ਪੈਸਕੋਵਾਲ ਵਗੈਰਾ ਨੂੰ ਦੱਸਿਆ ਤੇ ਪੈਸਕੋਵਾਲਾਂ ਨੇ ਅੱਗੇ ਪੁਲਿਸ ਨੂੰ ਇਨਫੋਰਮ ਕੀਤਾ ਕਿਨੇ ਲੋਕ ਸੀਗੇ ਇਹ ਤਿੰਨ ਲੋਕ ਸੀਗੇ ਜੇ ਪਾਸ਼ਾ ਦੀ ਗੱਲ ਕਰੀਏ ਤੇ ਕਿਹੜੀ ਬੋਲਦੇ ਬੇ ਸੀ ਉਹ ਡੋਗਰੀ ਬੋਲਦੇ ਸੀਗੇ ਦੋ ਤੇ ਇੱਕ ਬੋਲਿਆ ਨਹੀਂ ਸੀਗਾ ਪੁਲਿਸ ਵਾਲੋਂ ਕੋਈ ਸਰਚ ਵਿਹਾਨ ਚਲਾਇਆ ਗਿਆ ਪੁਲਿਸ ਕੱਲ ਸ਼ਾਮ ਤੇ ਹੁਣ ਸਵੇਰੇ ਵੀ ਇੱਥੇ ਕਾਫੀ ਫੋਰਸ ਆਈ ਹੈ ਹਾਂਜੀ ਹਾਂਜੀ ਹੁਣ ਵੀ ਕਰ ਰਿਹਾ ਹੈ ਦਰਿਆਜ ਸਰਚ ਵੀ ਹਾਂ ਚੱਲ ਰਿਹਾ ਹੈ ਕਿ ਪਤਾ ਕਿੱਥੇ ਗਏ ਨਹੀਂ ਉਹਨਾਂ ਦੀ ਕੋਈ ਜਾਣਕਾਰੀ ਨਹੀਂ ਕਿੱਥੇ ਗਏ ਜੀ ਉੱਥੇ ਦਰਿਆ ਦੇ ਨੇੜੇ ਜੰਗਲ ਬਹੁਤ ਹੈਗਾ ਇੱਥੇ ਪਤਾ ਨਹੀਂ ਅੱਗੇ ਚੱਲ ਗਏ ਜਾਂ ਇੱਥੇ ਲੁਕੇ ਆ ਪਤਾ ਨਹੀਂ ਜੀ ਸਰ ਸਰਚ ਭਿਆਨ ਤੁਹਾਡੇ ਵੱਲ ਚਲਾਇਆ ਜਾ ਰਿਹਾ ਪਿੰਡ ਮੱਟੀ ਦੇ ਵਿੱਚ ਠੀਕ ਹੈ ਨਾ ਸਰ ਇਹ ਤਾਂ ਕਹਿਣਾ ਹੈ ਕਿ ਕੱਲ ਤਿੰਨ ਸੱਕੀ ਬੰਦੇ ਦੇਖੇ ਗਏ ਸੀ ਪਿੰਡ ਵਾਲਿਆਂ ਨੇ ਉਹਨਾਂ ਨੇ ਇਨਫੋਰਮੇਸ਼ਨ ਸੀਨੀਅਰ ਅਫਸਰਾਂ ਨੂੰ ਦਿੱਤੀ ਸੀ ਕਈ ਮੌਕੇ ਤੇ ਸਰਚ ਕੀਤੀ ਸੀ ਰਾਤ ਨਾਕੇ ਵੀ ਲਗਾਏ ਸੀ ਤੇ ਹੁਣ ਸਵੇਰ ਤੋਂ ਸਰਚ ਭਿਆਨ ਚਲ ਰਿਹਾ ਵਾ ਪਰ ਅਜ ਤੱਕ ਕੋਈ ਸਾਨੂੰ ਲੱਭਣੀ ਨਹੀਂ ਸੀ ਪਿੰਡ ਦੇ ਲੋਕਾਂ ਨੇ ਕੀ ਦੱਸਿਆ ਜੀ ਕੀ ਹੈਗਾ ਜੀ ਉਹ ਕਹਿੰਦੇ ਕਿ ਤਿੰਨ ਪਰਸਨ ਸੀ ਦੋ ਡੋਗਰਾ ਟਾਈਪ ਸੀ ਇੱਕ ਹੈਗਾ ਸੀ ਪੁਜਾ ਟਾਈਪ ਸੀ ਲੰਬਾ ਸੀ ਉਹਨਾਂ ਕੋਲ ਲੰਬਾ ਬੈਗ ਸੀ ਘਰੇ ਰੇ ਸੀ ਤੇ ਜਦੋਂ ਉਹਨਾਂ ਨੇ ਕਿਹਾ ਕਿ ਇਸੀ ਪਾਰ ਜਾਣਾ ਕੋਈ ਸਾਨੂੰ ਕੋ ਲਿਫਟ ਦੇ ਦੋ ਜੋ ਬੈਗ ਥਲੇ ਰੱਖਣ ਲੱਗੇ ਸੀ ਉਹ ਖੜਕਿਆ ਸੀ ਉਸ ਤੋਂ ਬਾਅਦ ਮੁੰਡੇ ਨਿਕਲ ਗਏ ਤੋਂ ਨਹੀਂ ਲੱਭੇ ਫਿਰ ਸਰਚ ਵੀ ਹਮ ਲਗਾਤਾਰ ਜਾਰੀ ਹੈ ਜੀ ਸਰਚ ਵੀ ਹਮ ਲਗਾਤਾਰ ਚੱਲ ਰਹੀ ਹੈ ਕੋਈ ਇਕੱਠੂ ਹੈ ਵਾਰਦਾਤ ਕਰਕੇ ਸਰ ਐਸਐਸਪੀ ਪਠਾਨਕੋਟ ਦੇ ਦਿਸ਼ਾ ਨਿਰਦੇਸ਼ ਮੁਤਾਬਕ ਇਹ 10-15 ਦਿਨ ਤੋਂ ਚੱਲ ਰਿਹਾ ਹੈ ਸਾਰੀ ਪੁਲਿਸਰ ਰੈਡ ਲੱਟਦੀ ਹੈ ਲੋਕਾਂ ਨੂੰ ਵੀ ਅਪੀਲ ਕਰੋ ਰੋਕੋ ਇਹ ਅਪੀਲ ਕਰਨਾ ਜਦੋਂ ਕੋਈ ਸਾਨੂੰ ਦੇਖੇ ਸਾਨੂੰ ਉਸ ਵੇਲੇ ਫੋਨ ਕਰੋ ਐਸਐਸਪੀ ਸਾਹਿਬ ਨੂੰ ਕਰੋ ਡੀਐਸਪੀ ਸਾਹਿਬ ਨੂੰ ਕਰੋ ਐਸਐਚਓ ਨੂੰ ਕਰੋ ਕੰਟਰੋਲ ਰੂਮ ਦਾ ਫੋਨ ਮੈਂ ਦੇ ਦਿੰਦਾ ਉੱਥੇ ਕਰੋ ਵਿਦਿਆਨ ਦੋ ਤਿੰਨ ਪੰਜ ਸੱਤ ਮਿੰਟ ਚ ਪੁਲਿਸ ਉੱਥੇ ਹਾਜ਼ਰ ਹੋਏਗਾ ਆ ਦੇਖਣ ਨੂੰ ਮਿਲਦਾ ਆ ਵੀ ਦਾਜ ਕਾਫੀ ਪਾਣੀ ਹੁੰਦਾ ਕੱਲ ਕਾਫੀ ਪਾਣੀ ਮੰਨ ਸੀ ਕੀ ਲੱਗਦਾ ਹੈ ਆ ਪਾਣੀ ਹੁੰਦਾ ਕਦੇ ਛੜਦੇ ਕਦੇ ਚੱਲਦੇ ਪਿੱਛੇ ਪਾਣੀ ਘਟਾ ਰਿਹਾ ਜੀ ਕੋਈ ਲੋਕਲ ਬੰਦਾ ਆ ਗਿਆ ਇਹ ਕਹਿ ਨਹੀਂ ਸਕਦਾ